ਦੋਸਤੋ, ਇਹ ਵੀਡੀਓ ਨਾ ਅੱਜ ਤੱਕ ਦੀ ਸਭ ਤੋਂ ਖੂਬਸੂਰਤ ਵੀਡੀਓ ਹੈ। ਵੀਡੀਓ ਵਿੱਚ ਤੁਸੀਂ ਵੇਖ ਲਓ ਕਿ ਇੱਕ ਪੁੱਤ ਆਪਣੀ ਮਾਂ ਦੀ ਕਿਸ ਤਰ੍ਹਾਂ ਸੇਵਾ ਕਰ ਰਿਹਾ ਹੈ। ਬਹੁਤ ਘੱਟ ਲੋਕ ਨੇ ਜਿਹੜੇ ਆਪਣੇ ਮਾਂ-ਬਾਪ ਦੀ ਇਸ ਤਰ੍ਹਾਂ ਸੇਵਾ ਕਰਦੇ ਨੇ। ਤੇ ਦੋਸਤੋ, ਆਹ ਵੀਡੀਓ ਨੇ ਤਾਂ ਦਿਲ ਹੀ ਜਿੱਤ ਲਿਆ। ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸੇ ਮਾਂ ਪੁੱਤ ਦੇ ਪਿਆਰ ਦੇ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਜਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਦੋਸਤੋ, ਕਿਸੇ ਨੇ ਸੱਚ ਕਿਹਾ ਕਿ ਮਾਂ ਤੋਂ ਵੱਧ ਆਪਣੇ ਬੱਚਿਆਂ ਦੀ ਫਿਕਰ ਕੋਈ ਨਹੀਂ ਕਰਦਾ। ਆਹ ਵੇਖ ਲਓ ਤੁਸੀਂ, ਇੱਕ ਵੀਰ ਆਪਣੀ ਮਾਂ ਨੂੰ ਵਿਦੇਸ਼ ਦੇ ਵਿੱਚ ਬੁਲਾਉਂਦਾ ਹੈ ਤੇ ਮਾਂ ਵਿਦੇਸ਼ ਵਿੱਚ ਜਾ ਕੇ ਆਪਣੇ ਪੁੱਤ ਦੇ ਟਰੱਕ ਵਿੱਚ ਚੜ੍ਹਦੀ ਹੈ ਤੇ ਸਭ ਤੋਂ ਪਹਿਲਾਂ ਮਾਂ ਇਹ ਵੇਖਦੀ ਹੈ ਕਿ ਮੇਰਾ ਪੁੱਤ ਜਿਹੜੇ ਗੱਦੇ ਤੇ ਸੌਂਦਾ ਹੈ, ਕੀ ਉਹ ਪੋਲਾ ਤਾਂ ਹੈ। ਫਿਰ ਮਾਂ ਵੇਖਦੀ ਹੈ ਕਿ ਮੇਰਾ ਪੁੱਤ ਖਾਣਾ ਕਾਹਦੇ ਵਿੱਚ ਖਾਂਦਾ ਹੈ। ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਮਾਂ ਨੂੰ ਤਸੱਲੀ ਹੁੰਦੀ ਹੈ ਕਿ ਮੇਰਾ ਪੁੱਤ ਇੱਥੇ ਠੀਕ ਠਾਕ ਹੈ, ਵਧੀਆ ਰੋਟੀ ਪਾਣੀ ਖਾਂਦਾ ਹੈ। ਦੋਸਤੋ, ਤਾਂ ਹੀ ਤਾਂ ਲੋਕ ਕਹਿੰਦੇ ਨੇ ਕਿ ਮਾਂ ਦਾ ਦੇਣ ਕਦੇ ਕੋਈ ਵੀ ਨਹੀਂ ਦੇ ਸਕਦਾ। ਮਾਵਾਂ ਜਿੱਥੇ ਵੀ ਹੋਣ, ਉਹ ਆਪਣੇ ਬੱਚਿਆਂ ਦੀ ਹਮੇਸ਼ਾ ਫਿਕਰ ਹੀ ਕਰਦੀਆਂ ਨੇ। ਦੋਸਤੋ, ਇਸ ਮਾਂ ਦੇ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੋਸਤੋ, ਜਦੋਂ ਮਾਂ ਪਿਓ ਛੱਡ ਕੇ ਚਲਾ ਜਾਵੇ ਤਾਂ ਫਿਰ ਖੁਸ਼ੀ ਵੀ ਗਮੀ ਵਾਂਗ ਹੀ ਲੱਗਦੀ ਹੁੰਦੀ ਹੈ। ਆਹ ਵੇਖ ਲਓ ਤੁਸੀਂ, ਵੀਰ ਦਾ ਵਿਆਹ ਹੈ ਤੇ ਵਿਆਹ ਦੇ ਵਿੱਚ ਤੁਸੀਂ ਵੇਖ ਲਓ ਕਿ ਵੀਰ ਦੇ ਪਰਿਵਾਰ ਦਾ ਇੱਕ ਵੀ ਮੈਂਬਰ ਨਹੀਂ ਬਚਿਆ ਤੇ ਵੀਰ ਦੇਖੋ ਤੁਸੀਂ ਕਿਵੇਂ ਫੁੱਟ-ਫੁੱਟ ਕੇ ਰੋ ਰਿਹਾ ਹੈ। ਸੱਚੀ ਮਾਂ ਪਿਓ ਤੋਂ ਬਿਨਾਂ ਨਾ ਔਲਾਦ ਦਾ ਕੋਈ ਸਹਾਰਾ ਨਹੀਂ ਹੁੰਦਾ। ਪਰਮਾਤਮਾ ਪਤਾ ਨਹੀਂ ਕੀ ਸੋਚ ਕੇ ਇਹੋ ਜਿਹੀਆਂ ਖੇਡਾਂ ਖੇਡ ਰਿਹਾ ਹੈ। ਦੋਸਤੋ, ਕਮੈਂਟ ਬਾਕਸ ਵਿੱਚ ਵੀਰ ਦੇ ਲਈ ਵਾਹਿਗੁਰੂ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।